ਇਹਦੀ ਮੰਜ਼ਿਲ ਜਿਹੜੀ ਸਿੱਖੀ ਦੀ ਬਹੁਤ ਉੱਚੀ ਹੈ ਤੇ ਇਹ ਭਾਗਾਂ ਨੂੰ ਪ੍ਰਾਪਤ ਹੁੰਦੀ ਹੈ। ਆਓ, ਸਮਾਂ ਸੀਮਤ ਹੈ, ਹੁਕਮ ਹੋਇਆ ਹੈ, ਪੱਗ ਨਾਲ ਸਿੱਖ ਸਰਦਾਰ ਲੱਗਦਾ। ਬਾਰ-ਬਾਰ ਆਪ ਜੀ ਦੀ ਫਰਮਾਇਸ਼ ਆ ਰਹੀ ਹੈ। ਸੋ ਜਿਹੜੇ ਝਾੜੂ ਦੀ ਸੇਵਾ ਕਰਦੇ, ਉਹਨਾਂ ਪ੍ਰਬੰਧਕਾਂ ਵੱਲੋਂ, ਨੌਜਵਾਨ ਵੀਰਾਂ ਵੱਲੋਂ ਹੁਕਮ ਹੋਇਆ ਹੈ, ਪੱਗ ਨਾਲ ਸਿੱਖ ਸਰਦਾਰ ਲੱਗਦਾ। ਜਿਸ ਗੀਤ ਨੂੰ ਅਕਸਰ ਆਪ ਜੀ ਨੇ ਸਾਰੇ ਟੈਲੀਵਿਜ਼ਨ ਦੇ ਚੈਨਲਾਂ ਤੋਂ ਸੁਣਿਆ ਔਰ ਪੂਰੀ ਦੁਨੀਆ ਦੇ ਵਿੱਚ ਇਸ ਗੀਤ ਨੂੰ ਮਾਣ ਮਿਲਿਆ, ਸਾਡੀ ਪਛਾਣ ਬਣੀ ਹੈ। ਇੱਕ ਗੁਰਸਿੱਖ ਪਰਿਵਾਰ ਦਾ ਬੱਚਾ ਕੇਸ ਕਟਾ ਕੇ ਘਰ ਆਇਆ। ਮਾਂ ਨੇ ਸਬਰ ਕਰ ਲਿਆ ਵੀ ਜੇ ਮੈਂ ਆਪਣੇ ਪੁੱਤ ਨੂੰ ਝਿੜਕਿਆ, ਇਕਲੌਤਾ ਪੁੱਤ ਹੈ, ਕਿਤੇ ਘਰ ਛੱਡ ਕੇ ਨਾ ਚਲਾ ਜਾਏ। ਮਾਂ ਚੁੱਪ ਕਰ ਗਈ, ਅੰਦਰ ਵੜ ਕੇ ਰੋਈ ਵੀ ਪੁੱਤ, ਮੈਂ ਤੇ ਮੀਢੀਆਂ ਗੁੰਦ ਗੁੰਦ ਕੇ, ਮੱਖਣੀ ਝੱਸ ਝੱਸ ਕੇ ਤੇਰੇ ਕੇਸ ਲੰਬੇ ਕੀਤੇ, ਅੱਜ ਤੂੰ ਸਿੱਖੀ ਤੋਂ ਦੂਰ ਹੋ ਗਿਆ। ਛੋਟੀ ਭੈਣ ਜਿਹੜੀ ਇਸ ਲਾਭ ਹਾਣ ਤੋਂ ਨਦਾਨ ਹੈ, ਭੈਣ ਚਾਹੁੰਦੀ ਹੈ ਮੇਰਾ ਵੀਰ ਸਭ ਤੋਂ ਸੋਹਣਾ ਲੱਗੇ, ਤੇ ਜੇ ਮੈਂ ਆਪਣੇ ਵੀਰ ਨੂੰ ਕੁਝ ਕਿਹਾ, ਉਹਨੂੰ ਗੁੱਸਾ ਲੱਗੂ, ਇਹ ਕਦੇ ਭੈਣ ਸੋਚਦੀ ਨਹੀਂ। ਉਹਦੇ ਦਿਲ ਵਿੱਚ ਜੋ ਹੁੰਦਾ ਹੈ, ਉਹ ਆਪਣੇ ਵੀਰ ਨੂੰ ਕਹਿ ਦਿੰਦੀ ਹੈ। ਇਹੀ ਇਸ ਰਿਸ਼ਤੇ ਦੀ ਵੱਡੀ ਅਹਿਮੀਅਤ ਹੈ। ਭੈਣ ਆਪਣੇ ਵੀਰ ਕੋਲ ਗਈ, ਵੀਰਾ, ਜਦੋਂ ਤੇਰੇ ਸਿਰ ਤੇ ਸੋਹਣੀ ਦਸਤਾਰ ਹੁੰਦੀ, ਤੇਰੀ ਸੱਸੀ ਦਾੜ੍ਹੀ ਹੁੰਦੀ, ਉਹਨੂੰ ਦੇਖ ਕੇ ਮੇਰੀਆਂ ਸਹੇਲੀਆਂ ਬੜਾ ਹੀ ਚਾਅ ਕਰਦੀਆਂ ਤੇ ਕਹਿੰਦੀਆਂ, ਭੈਣੇ ਦੇਖ, ਆਪਣਾ ਵੀਰਾ ਕਿੰਨਾ ਸੋਹਣਾ ਲੱਗਦਾ ਹੈ। ਜਿਹੜੀ ਗਲੀ ਥਾਣੀ ਲੰਘ ਜਾਂਦਾ ਹੈ, ਗਲੀ ਨੂੰ ਰੂਪ ਚੜ੍ਹ ਜਾਂਦਾ ਹੈ, ਜਿੱਥੇ ਜਾ ਕੇ ਖੜ੍ਹ ਜਾਂਦਾ ਹੈ, ਧਰਤੀ ਨੂੰ ਭਾਗ ਲੱਗ ਜਾਂਦੇ। ਵੀਰਾ, ਅੱਜ ਤੂੰ ਭਈਆਂ ਵਰਗੀ ਸ਼ਕਲ ਬਣਾ ਕੇ ਘਰ ਆਇਆ। ਜਦੋਂ ਮੇਰੀਆਂ ਸਹੇਲੀਆਂ ਨੇ ਵੇਖਿਆ, ਤੈਨੂੰ ਵੀ ਤਾਅਨੇ ਦੇਣਗੀਆਂ, ਮੈਨੂੰ ਵੀ ਮਿਹਣੇ ਮਾਰਨਗੀਆਂ। ਲਿਆ ਆਪਣੀ ਦਸਤਾਰ, ਮੈਂ ਨਿੱਕੇ ਨਿੱਕੇ ਹੱਥਾਂ ਨਾਲ ਤੇਰੀ ਪੱਗ ਦੀ ਪੂਣੀ ਕਰਾਵਾਂ, ਤੂੰ ਚਿਣ ਚਿਣ ਕੇ ਦਸਤਾਰ ਬੰਨ੍ਹ ਕੇ ਫੇਰ ਘਰੋਂ ਬਾਹਰ ਨਿਕਲੀਂ। ਛੋਟੀ ਭੈਣ ਆਪਣੇ ਵੱਡੇ ਵੀਰ ਨੂੰ ਦਸਤਾਰ ਦੀ ਮਹਾਨਤਾ ਬਾਰੇ ਕੋਈ ਸ਼ਬਦ ਕਹਿ ਰਹੀ। ਪੰਜਾਬੀ ਦੇ ਸ਼ਾਇਰ ਨੇ ਕੁਝ ਲਾਈਨਾਂ ਲਿਖੀਆਂ। ਗੁਰੂ ਸਾਹਿਬ ਨੇ ਬਖਸ਼ੀ ਦਸਤਾਰ ਜਿਹੜੀ।
ਬਹੁਤ ਅੱਛੇ ਬਾਈ ਜੀ।
ਗੁਰੂ ਸਾਹਿਬ ਨੇ ਬਖਸ਼ੀ ਦਸਤਾਰ ਜਿਹੜੀ।
ਜੀਓ ਬਾਈ।
ਗੁਰੂ ਸਾਹਿਬ ਨੇ ਬਖਸ਼ੀ ਦਸਤਾਰ ਜਿਹੜੀ, ਸਾਡੀ ਸਿੱਖੀ ਦੀ ਸ਼ਾਨ ਏ ਖਾਲਸਾ ਜੀ, ਸਾਡੀ ਆਣ ਇਹੋ, ਸਾਡੀ ਸ਼ਾਨ ਇਹੋ, ਸਾਡੀ ਪੰਥਕ ਆਵਾਜ਼ ਏ ਖਾਲਸਾ ਜੀ। ਲਹੂ ਭਿੱਜੇ ਇਤਿਹਾਸ ਤੋਂ ਪਤਾ ਲੱਗਦਾ ਹੈ, ਸਾਡੀ ਸਿੱਖੀ ਦਾ ਰਾਜ ਏ ਖਾਲਸਾ ਜੀ। ਛੋਟੀ ਭੈਣ ਆਪਣੇ ਵੱਡੇ ਵੀਰ ਨੂੰ ਦਸਤਾਰ ਦੀ ਮਹਾਨਤਾ ਇੰਜ ਕਹਿ ਰਹੀ ਹੈ।
ਨਿੱਕੇ ਨਿੱਕੇ ਹੱਥਾਂ ਨਾਲ ਕਰਾਵਾਂ ਵੀਰਾ ਪੂਣੀ ਵੇ, ਪੱਗ ਬਿਨਾਂ ਸਿੱਖ ਦੀ ਤੇ ਜ਼ਿੰਦਗੀ ਹੈ ਊਣੀ ਵੇ। ਨਿੱਕੇ ਨਿੱਕੇ ਹੱਥਾਂ ਨਾਲ ਕਰਾਵਾਂ ਵੀਰਾ ਪੂਣੀ ਵੇ, ਪੱਗ ਬਿਨਾਂ ਸਿੱਖ ਦੀ ਤੇ ਜ਼ਿੰਦਗੀ ਹੈ ਊਣੀ ਵੇ।
ਪੋਲੇ ਪੋਲੇ ਹੱਥਾਂ ਨਾਲ ਸਿਰ ਤੇ ਸਜਾ ਲੈ, ਪੋਲੇ ਪੋਲੇ ਹੱਥਾਂ ਨਾਲ ਸਿਰ ਤੇ ਸਜਾ ਲੈ, ਪੋਲੇ ਪੋਲੇ ਹੱਥਾਂ ਨਾਲ ਸਿਰ ਤੇ ਸਜਾ ਲੈ, ਮੁਖੜੇ ਦਾ ਦੁੱਗਣਾ ਸ਼ਿੰਗਾਰ ਲੱਗਦਾ।
ਪੱਗ ਬਿਨਾਂ ਜੱਗ ਤੇ ਨਾ ਹੁੰਦੀ ਪਹਿਚਾਣ, ਬੰਦਾ ਪੱਗ ਨਾਲ ਸਿੱਖ ਸਰਦਾਰ ਲੱਗਦਾ। ਪੱਗ ਬਿਨਾਂ ਜੱਗ ਤੇ ਨਾ ਹੁੰਦੀ ਪਹਿਚਾਣ, ਬੰਦਾ ਪੱਗ ਨਾਲ ਸਿੱਖ ਸਰਦਾਰ ਲੱਗਦਾ। ਇਸ ਪੱਗ ਲਈ ਵੀ ਸਾਡੇ ਵੱਡਿਆਂ ਵਡੇਰਿਆਂ ਨੇ ਦਿੱਤੀਆਂ ਨੇ ਬਹੁਤ ਕੁਰਬਾਨੀਆਂ। ਕੰਘਾ ਕੁਰਬਾਨ ਸਾਡੀ ਕੌਮ ਨੂੰ ਵੇ, ਜਾਂਦੇ ਜਾਂਦੇ ਦੇ ਗਏ ਨੇ ਨਿਸ਼ਾਨੀਆਂ। ਕੇਸ ਕੰਘਾ ਕੜਾ ਕੁਰਬਾਨ ਸਾਡੀ ਕੌਮ ਨੂੰ ਵੇ, ਜਾਂਦੇ ਜਾਂਦੇ ਦੇ ਗਏ ਨੇ ਨਿਸ਼ਾਨੀਆਂ।
ਜਿਹੜਾ ਬੰਦਾ ਗੁਰੂਆਂ ਦੀ ਰਹਿਤ ਵਿੱਚ ਪੂਰਾ, ਜਿਹੜਾ ਬੰਦਾ ਗੁਰੂਆਂ ਦੀ ਰਹਿਤ ਵਿੱਚ ਪੂਰਾ, ਜਿਹੜਾ ਬੰਦਾ ਗੁਰੂਆਂ ਦੀ ਰਹਿਤ ਵਿੱਚ ਪੂਰਾ, ਸਿੱਖੀ ਦਾ ਉਹ ਸੱਚਾ ਪਹਿਰੇਦਾਰ ਲੱਗਦਾ।
ਪੱਗ ਬਿਨਾਂ ਜੱਗ ਤੇ ਨਾ ਹੁੰਦੀ ਪਹਿਚਾਣ, ਬੰਦਾ ਸਿੱਖ ਸਰਦਾਰ ਲੱਗਦਾ। ਪੱਗ ਬਿਨਾਂ ਜੱਗ ਤੇ ਨਾ ਹੁੰਦੀ ਪਹਿਚਾਣ, ਬੰਦਾ ਪੱਗ ਨਾਲ ਸਿੱਖ ਸਰਦਾਰ ਲੱਗਦਾ। ਜਿਹੜੇ ਬਾਂਬਲਾਂ ਦੇ ਸਿਰ ਪੱਗ ਨਹੀਂ ਉਹ ਹੁੰਦੀ ਨਾ ਕੋਈ, ਉਹਨਾਂ ਦੀ ਧੀਆਂ ਨਾਲ ਨਾਤਾ ਜੋੜਦਾ। ਦਾੜ੍ਹੀ ਮੁੱਛ ਵਾਲਾ ਬੰਦਾ ਕਰ ਲੈ ਜਵਾਨ ਕੋਈ, ਕਦੇ ਨਹੀਂ ਕਿਹਾ ਵਾ ਅੱਖ ਮੋੜਦਾ। ਦਾੜ੍ਹੀ ਮੁੱਛ ਵਾਲਾ ਬੰਦਾ ਕਰ ਲੈ ਜਵਾਨ ਕੋਈ, ਕਦੇ ਨਹੀਂ ਕਿਹਾ ਵਾ ਅੱਖ ਮੋੜਦਾ।
ਪੱਗ ਅਤੇ ਮੁੱਛ ਦਾ ਤਾਂ ਰੋਬ ਪੂਰਾ ਜੰਮਦਾ ਏ। ਪੱਗ ਅਤੇ ਮੁੱਛ ਦਾ ਤਾਂ ਰੋਬ ਪੂਰਾ ਜੰਮਦਾ ਏ। ਪੱਗ ਅਤੇ ਮੁੱਛ ਦਾ ਤਾਂ ਰੋਬ ਪੂਰਾ ਜੰਮਦਾ ਏ। ਹੱਥ ਪਾਇਆ ਕੜਾ ਹਥਿਆਰ ਲੱਗਦਾ।
ਪੱਗ ਬਿਨਾਂ ਜੱਗ ਤੇ ਨਾ ਹੁੰਦੀ ਪਹਿਚਾਣ ਬੰਦਾ, ਪੱਗ ਨਾਲ ਸਿੱਖ ਸਰਦਾਰ ਲੱਗਦਾ। ਪੱਗ ਬਿਨਾਂ ਜੱਗ ਤੇ ਨਾ ਹੁੰਦੀ ਪਹਿਚਾਣ ਬੰਦਾ, ਪੱਗ ਨਾਲ ਸਿੱਖ ਸਰਦਾਰ ਲੱਗਦਾ। ਨਾਗ ਵਾਂਗੂ ਡੰਗ ਗਿਆ ਹੁਣ ਦਿਆਂ ਮੁੰਡਿਆਂ ਨੂੰ, ਖਬਰੇ ਕਿਹੜੀ ਹਵਾ ਪਈ ਆ ਚੱਲ ਵੇ। ਬੀੜੀਆਂ ਤੇ ਚਿਲਮਾਂ ਨਾਲ ਸੁੱਕ ਗਏ ਨੇ ਬੂਥੇ ਪਰ, ਉੱਤੋਂ ਨੇ ਕਹਾਉਂਦੇ ਵੱਡੇ ਮੱਲ ਵੇ। ਬੀੜੀਆਂ ਤੇ ਚਿਲਮਾਂ ਨਾਲ ਸੁੱਕ ਗਏ ਨੇ ਬੂਥੇ ਪਰ, ਉੱਤੋਂ ਨੇ ਕਹਾਉਂਦੇ ਵੱਡੇ ਮੱਲ ਵੇ।
ਸ਼ੇਪ ਕਰਵਾ ਕੇ ਕੰਨੀਂ ਨੱਤੀਆਂ ਪਵਾਈਆਂ। ਸ਼ੇਪ ਕਰਵਾ ਕੇ ਕੰਨੀਂ ਨੱਤੀਆਂ ਪਵਾਈਆਂ। ਸ਼ੇਪ ਕਰਵਾ ਕੇ ਕੰਨੀਂ ਨੱਤੀਆਂ ਪਵਾਈਆਂ। ਸਿਰ ਉੱਤੇ ਜੂੜਾ ਕਹਿੰਦੇ ਭਾਰ ਲੱਗਦਾ।
ਪੱਗ ਬਿਨਾਂ ਜੱਗ ਤੇ ਨਾ ਹੁੰਦੀ ਪਹਿਚਾਣ ਬੰਦਾ, ਪੱਗ ਨਾਲ ਸਿੱਖ ਸਰਦਾਰ ਲੱਗਦਾ। ਪੱਗ ਬਿਨਾਂ ਜੱਗ ਤੇ ਨਾ ਹੁੰਦੀ ਪਹਿਚਾਣ ਬੰਦਾ, ਪੱਗ ਨਾਲ ਸਿੱਖ ਸਰਦਾਰ ਲੱਗਦਾ। ਦੁੱਲੇ ਵਾਲਿਆ ਵੇ ਵੀਰਾ, ਮੰਨ ਮੇਰੀ ਗੱਲ ਇੱਕ, ਸਿਰ ਤੇ ਸਜਾ ਲੈ ਸੋਹਣੀ ਪੱਗ ਨੂੰ। ਰੱਬ ਨੇ ਜੋ ਗਹਿਣਾ ਸੋਨੂੰ ਦਿੱਤਾ ਈ ਕਲਮ ਦਾ ਵੇ, ਕਰਕੇ ਦਿਖਾ ਦੇ ਸੱਚ ਜੱਗ ਨੂੰ। ਰੱਬ ਨੇ ਜੋ ਗਹਿਣਾ ਸੋਨੂੰ ਦਿੱਤਾ ਈ ਕਲਮ ਦਾ ਵੇ, ਕਰਕੇ ਦਿਖਾ ਦੇ ਸੱਚ ਜੱਗ ਨੂੰ।
ਕਰਨੀ ਜੇ ਰੀਸ ਕਰ ਦਾਦੇ ਪੜਦਾਦਿਆਂ ਦੀ, ਕਰਨੀ ਜੇ ਰੀਸ ਕਰ ਦਾਦੇ ਪੜਦਾਦਿਆਂ ਦੀ, ਕਰਨੀ ਜੇ ਰੀਸ ਕਰ ਦਾਦੇ ਪੜਦਾਦਿਆਂ ਦੀ, ਸਿੱਖੀ ਵਾਲਾ ਸਾਡਾ ਪਰਿਵਾਰ ਲੱਗਦਾ।
ਪੱਗ ਬਿਨਾਂ ਜੱਗ ਤੇ ਨਾ ਹੁੰਦੀ ਪਹਿਚਾਣ ਬੰਦਾ, ਪੱਗ ਨਾਲ ਸਿੱਖ ਸਰਦਾਰ ਲੱਗਦਾ। ਪੱਗ ਬਿਨਾਂ ਜੱਗ ਤੇ ਨਾ ਹੁੰਦੀ ਪਹਿਚਾਣ ਬੰਦਾ, ਪੱਗ ਨਾਲ ਸਿੱਖ ਸਰਦਾਰ ਲੱਗਦਾ। ਪੱਗ ਨਾਲ ਸਿੱਖ ਸਰਦਾਰ ਲੱਗਦਾ। ਪੱਗ ਨਾਲ ਸਿੱਖ ਸਰਦਾਰ ਲੱਗਦਾ।
ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਬਹੁਤ ਸਾਰੀ ਮਾਇਆ ਇਤਿਹਾਸ ਨੂੰ ਸਮਰਪਿਤ ਦਿੱਤੀ ਹੈ। ਭੈਣਾਂ ਨੂੰ ਇਹੀ ਬੇਨਤੀ ਹੈ ਕਿ ਆਪਣੇ ਬੱਚਿਆਂ ਦੇ ਕੇਸ ਰੱਖਣੇ ਨੇ, ਉਹਨਾਂ ਦੇ ਸੋਹਣੀਆਂ ਦਸਤਾਰਾਂ, ਉਹਨਾਂ ਨੂੰ ਸਿੱਖੀ ਨਾਲ ਜੋੜਨਾ ਹੈ ਤਾਂ ਕਿ ਸਾਡਾ ਜਿਹੜਾ ਸਮਾਜ ਹੈ ਉਹ ਵਧੀਆ ਹੋ ਸਕੇ। ਬਹੁਤ ਧੰਨਵਾਦ ਭੈਣਾਂ ਦਾ, ਜਿਨ੍ਹਾਂ ਨੇ ਸਵੇਰ ਤੋਂ ਨਾਲ ਚੱਲ ਕੇ ਹਾਜ਼ਰੀ ਭਰ ਰਹੇ ਹੋ, ਬੱਚੇ ਵੀ ਚੁੱਕੇ ਨੇ ਨਾਲ, ਬੱਚਿਆਂ ਨੂੰ ਚੁੱਕ ਕੇ ਤੇ ਹਾਜ਼ਰੀ ਲਵਾ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਅਗਲਾ ਪ੍ਰੋਗਰਾਮ ਬਾਬਾ ਜੀ ਆਪ ਜੀ ਨੂੰ ਦੱਸਣਗੇ। ਅਗਲੇ ਪੜਾਵਾਂ ਤੇ ਨਾਲ ਚੱਲ ਕੇ ਹਾਜ਼ਰੀ ਭਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਕਰ ਵੀ ਮਾੜੀ ਜਿਹੀ ਅਗਲੇ ਤੇ ਬੋਲਾਂ। ਸੋ ਬਹਿ ਜਾਓ ਬੱਚਿਓ, 2 ਮਿੰਟ ਬਹਿ ਜਾਓ, ਕਾਹਲੀ ਨਾ ਕਰਿਆ ਕਰੋ, ਕਾਹਲੀ ਨਾ ਕਰਿਆ ਕਰੋ। ਸੋ ਬੱਠਾ ਪੱਤੀ ਪੜਾਅ ਦੀ ਸੇਵਾ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਕੋਹਲੀ ਸਾਹਿਬ, ਜਿਹੜੇ ਬੜੇ ਪਿਆਰ ਵਾਲੇ ਗੁਰਮੁਖ ਨੇ ਤੇ ਖੁੱਲ੍ਹੇ ਦਿਲ ਦਰਿਆ ਨੇ ਤੇ ਸੁਭਾਅ ਵੀ ਬੜਾ ਇਹਨਾਂ ਦਾ ਹਸਮੁਖ ਹੈ ਤੇ ਸੇਵਾ ਵੀ ਖੁੱਲ੍ਹੇ ਦਿਲ ਨਾਲ ਕਰਦੇ ਆ। ਸੋ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, 2 ਕੁਇੰਟਲ ਦੁੱਧ ਦੀ ਸੇਵਾ ਇਹਨਾਂ ਨੇ ਕੀਤੀ ਹੈ। ਤੇ ਉੱਦਾਂ ਵੀ ਜੀਵਨ ਪੱਖ ਤੋਂ ਤੇ ਸੁਭਾਅ ਪੱਖ ਤੋਂ ਕੇਰਾਂ ਅਸੀਂ ਕਿਤੇ ਗਏ ਸੀ ਤੇ ਸਾਨੂੰ ਭੁੱਖ ਲੱਗੀ ਤੇ ਹੋਟਲ ਵਾਲੇ ਨੂੰ ਪੁੱਛਿਆ ਵੀ ਕਿੰਨੇ ਪੈਸੇ ਲਏਂਗਾ ਇੱਕ ਜਣੇ ਦੇ? ਕਾਫੀ ਸਾਲਾਂ ਦੀ ਗੱਲ ਹੈ। ਕਹਿੰਦਾ 100 ਰੁਪਇਆ ਲਊ। ਜਦੋਂ ਅਸੀਂ ਮਗਰੋਂ ਪੁੱਛਿਆ, ਕਹਿੰਦੇ 400 ਰੁਪਇਆ ਦਿਓ। ਮੈਂ ਕਿਹਾ 200 ਬਣਦਾ ਹੈ। ਕਹਿੰਦਾ ਤੁਹਾਨੂੰ ਲੱਗਦਾ ਵੀ ਤੁਸੀਂ 100 ਦਾ ਖਾਧਾ ਹੋਊ? ਇਸ ਕਰਕੇ ਬੜੇ ਖੁੱਲ੍ਹੇ ਸੁਭਾਅ ਵਾਲੇ ਨੇ, ਬੜੀ ਕਿਰਪਾ ਇਹਨਾਂ ਤੇ ਪਰਿਵਾਰ ਤੇ। ਗੁਰੂ ਨਾਨਕ ਦੇ ਘਰ ਦੇ ਸੇਵਾਦਾਰ ਨੇ। ਸੋ ਗੁਰੂ ਘਰ ਦੇ ਵਜ਼ੀਰ ਨੂੰ ਭਾਈ ਭੋਲਾ ਸਿੰਘ ਜੀ ਹਵੇਲੀ ਵਾਲੇ 500 ਰੁਪਇਆ ਦਾਸ ਦੀ ਸੇਵਾ ਕਰਕੇ ਗਏ ਆ। ਸਤਿਗੁਰੂ ਜੀ ਸੇਵਾ ਸਫਲੀ ਕਰਨ, ਪਰਮਾਤਮਾ ਮਿਹਰ ਭਰਿਆ ਹੱਥ ਰੱਖਣ। ਭਾਈ ਅਵਤਾਰ ਸਿੰਘ ਜੀ ਮੰਡੀਲਾ 100 ਰੁਪਇਆ, ਹਰਪ੍ਰੀਤ ਸਿੰਘ ਵਪਾਰੀ 100 ਰੁਪਇਆ, ਬੰਤ ਸਿੰਘ 100 ਰੁਪਇਆ, ਨਾਮਦੇਵ ਸਿੰਘ 100 ਰੁਪਇਆ, ਚੇਤਕੇ ਪਰਿਵਾਰ ਚੋਂ 100 ਰੁਪਇਆ, ਸੁਖਮੰਦਰ ਸਿੰਘ ਜੇਸੀ ਜਈ 100 ਰੁਪਿਆ, ਮੋਹਨ ਸਿੰਘ ਗ੍ਰੰਥੀ 100 ਰੁਪਿਆ, ਗੁਪਤਦਾਨ 100 ਰੁਪਿਆ, ਗੁਪਤਦਾਨ 100 ਰੁਪਿਆ, ਰਸਪਾਲ ਸਿੰਘ ਮੱਲੀ 100 ਰੁਪਿਆ, ਜਸਵੀਰ ਸਿੰਘ ਮੋਡੂਆਂ ਦਾ 100 ਰੁਪਿਆ, ਮੰਦਰ ਸਿੰਘ ਗਾੜੇਕਾ 100 ਰੁਪਿਆ, ਸਵਰਗਵਾਸੀ ਜੰਗ ਸਿੰਘ 100 ਰੁਪਿਆ, ਸਰੂਪ ਸਿੰਘ ਸੋਹਣੀਕਾ 100 ਰੁਪਿਆ, ਸੁਰਜੀਤ ਸਿੰਘ ਪਟਵਾਰੀ 100 ਰੁਪਿਆ, ਬਲਵੀਰ ਸਿੰਘ ਕਾਨਕਾ 100 ਰੁਪਿਆ, ਗੁਪਤਦਾਨ 100 ਰੁਪਿਆ, ਅਜੈਬ ਸਿੰਘ।